ਪੰਜਾਬ ਵਿੱਚ ਮੌਸਮ ਲਗਾਤਾਰ ਬਦਲ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਆਏ ਤੇਜ਼ ਤੂਫਾਨ ਤੇ ਮੀਂਹ ਨੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਦਿੱਤੀ ਹੈ, ਪਰ ਦੱਸ ਦਈਏ ਕਿ ਕੱਲ੍ਹ ਸਵੇਰੇ ਹੀ ਸੂਰਜ ਦੁਬਾਰਾ ਨਿਕਲਣ ਤੋਂ ਬਾਅਦ ਤਾਪਮਾਨ ਵੱਧ ਰਿਹਾ ਹੈ। ਇਸ ਦੌਰਾਨ ਭਾਰਤ ਮੌਸਮ ਵਿਭਾਗ ਦੇ ਪੂਰੇ ਸੂਬੇ ਲਈ ਇੱਕ ਨਵੀਂ ਚੇਤਾਵਨੀ ਜਿਹੜੀ ਜਾਰੀ ਕੀਤੀ ਹੈ। ਪਿਛਲੇ 24 ਘੰਟੇ ਦੇ ਵਿੱਚ ਸੂਬੇ ਦੇ ਔਸਤ ਤਾਪਮਾਨ 1.3 ਡਿਗਰੀ ਤੇ ਘੱਟੋ ਘੱਟ ਤਾਪਮਾਨ 2.5 ਡਿਗਰੀ ਘਟ ਗਿਆ। ਹਾਲਾਂਕਿ ਬਠਿੰਡਾ ਦੇ ਵਿੱਚ ਤਾਪਮਾਨ ਅਜੇ ਵੀ 42.7 ਡਿਗਰੀ ਸੈਲਸੀਅਸ ਦੇ ਨਾਲ ਨਾਲ ਸਿਖਰ ਤੇ ਬਣਿਆ ਹੋਇਆ ਹੈ। ਉੱਥੇ ਹੀ ਮੌਸਮ ਵਿਭਾਗ ਅਨੁਸਾਰ ਅੱਜ ਯਾਨੀ 4 ਜੂਨ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ, ਤੇਜ਼ ਤੂਫਾਨ ਤੇ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਹੈ। ਬਠਿੰਡਾ, ਮੁਕਤਸਰ, ਫਾਜ਼ਿਲਕਾ ਅਤੇ ਮਾਨਸਾ ਜ਼ਿਲ੍ਹਿਆਂ ਦੇ ਵਿੱਚ ਸੰਤਰੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ, ਜਦ ਕਿ ਦੱਸ ਦਈਏ 14 ਹੋਰ ਜ਼ਿਲ੍ਹਿਆਂ ਦੇ ਵਿੱਚ ਪੀਲਾ ਅਲਰਟ ਜਿਹੜਾ ਹੈ ਲਾਗੂ ਕੀਤਾ ਗਿਆ ਹੈ। ਲੋਕਾਂ ਨੂੰ ਸਾਵਧਾਨ ਰਹਿਣ ਤੇ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ, ਪੰਜਾਬ ਦੇ ਵਿੱਚ ਕਈ ਥਾਵਾਂ ਤੇ ਅੱਜ ਮੀਂਹ ਪੈ ਸਕਦਾ ਹੈ। ਜਿਵੇਂ ਕਿ ਦੇਖਿਆ ਗਿਆ ਸੀਗਾ ਕਿ ਬੀਤੇ ਰਾਤ ਭਾਰੀ ਮੀਂਹ ਦੇ ਕਾਰਨ ਤੇ ਤੇਜ਼ ਤੂਫਾਨ ਦੇ ਕਾਰਨ ਥੋੜਾ ਗਰਮੀ ਤੋਂ ਰਾਹਤ ਤਾਂ ਮਿਲੀ ਹੈ ਲੋਕਾਂ ਨੂੰ, ਪਰ ਉੱਥੇ ਹੀ ਅੱਜ ਦੱਸਿਆ ਜਾ ਰਿਹਾ ਕਿ ਬਠਿੰਡਾ ਦੇ ਵਿੱਚ ਤਾਪਮਾਨ 42.7 ਡਿਗਰੀ ਸੈਲਸੀਅਸ ਹੈ। ਪਰ ਇਸ ਦੇ ਇਲਾਵਾ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਔਰੇਂਜ ਅਲਰਟ ਜਿਹੜਾ ਕੀਤਾ ਗਿਆ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਅੱਜ ਯਾਨੀ 4 ਜੂਨ ਨੂੰ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ। ਦੱਸ ਦਈਏ ਕਿ ਮੁਕਤਸਰ, ਬਠਿੰਡਾ, ਫਾਜ਼ਿਲਕਾ, ਮਾਨਸਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ। ਜੂਨ ਦਾ ਮਹੀਨਾ ਜਿਵੇਂ ਕਿ ਸ਼ੁਰੂ ਹੋ ਗਿਆ ਹੈ ਤੇ ਉੱਥੇ ਹੀ ਮੌਸਮ ਜਿਹੜਾ ਹੈ ਸੁਹਾਵਣੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜੂਨ ਦੇ ਮਹੀਨੇ 'ਚ ਦੱਸ ਦਈਏ ਕਿ ਬਾਰਿਸ਼ਾਂ ਬਹੁਤ ਜ਼ਿਆਦਾ ਪੈਂਦੀਆਂ ਨੇ। ਉੱਥੇ ਹੀ ਜਿਵੇਂ ਕਿ ਗੱਲ ਕੀਤੀ ਜਾਵੇ ਕਿ ਭਾਰੀ ਬਾਰਿਸ਼ ਦੇ ਕਾਰਨ ਕੁਝ ਜ਼ਿਲ੍ਹਿਆਂ ਦੇ ਵਿੱਚ ਤਬਾਹੀ ਤਾਂ ਮਚੀ ਹੈ, ਕੁਝ ਰਾਜਾਂ ਦੇ ਵਿੱਚ ਤਬਾਹੀ ਮਚੀ ਹੈ, ਪਰ ਹੁਣ ਪੰਜਾਬ ਦੇ ਵਿੱਚ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਅਸਾਮ ਦੇ ਵਿੱਚ ਜਿਵੇਂ ਹੀ ਬਾੜ੍ਹ ਆਈ ਸੀਗੀ ਤੇ ਉੱਥੇ ਹੀ ਹੁਣ ਹਿਮਾਚਲ ਪ੍ਰਦੇਸ਼ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਬਾੜ੍ਹ ਦੇਖੀ ਗਈ ਹੈ। ਉੱਥੇ ਹੀ ਹੁਣ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਜਿਹੜੀ ਉਹ ਪੈ ਸਕਦੀ ਹੈ। ਬਾਰਿਸ਼ ਜਿਹੜੀ ਉਹ ਅਲਰਟ ਕੀਤੀ ਗਈ ਹੈ। ਇਸ ਦੇ ਨਾਲ ਹੀ ਕੁਝ ਲੋਕਾਂ ਨੂੰ ਜਿਹੜਾ ਗਰਮੀ ਤੋਂ ਰਾਹਤ ਤਾਂ ਮਿਲੇਗੀ, ਪਰ ਲੂ ਲੱਗਣ ਦੇ ਕਾਰਨ ਕਈ ਲੋਕ ਜਿਹੜੇ ਨੇ ਬਿਮਾਰ ਹੋ ਗਏ ਸੀਗੇ। ਹੁਣ ਮੌਸਮ ਠੀਕ ਹੋਣ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੇਗੀ।
ਪੰਜਾਬ ਦੇ ਵਿੱਚ ਲਗਾਤਾਰ ਮੌਸਮ ਜਿਹੜਾ ਹੈ ਬਦਲ ਰਿਹਾ ਹੈ, ਕਦੀ ਗਰਮੀ ਵੱਧ ਜਾਂਦੀ ਹੈ ਤੇ ਕਦੀ ਬਾਰਿਸ਼ਾਂ ਆ ਜਾਂਦੀਆਂ ਨੇ। ਉਹ ਤੇ ਲੋਕਾਂ ਨੂੰ ਵਿੱਚ ਜੇ ਜਿਹੜੀ ਹੈ ਥੋੜੀ ਬਹੁਤ ਰਾਹਤ ਮਿਲ ਜਾਂਦੀ ਹੈ, ਕਿਉਂਕਿ ਗਰਮੀ ਦੇ ਕਾਰਨ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਜਿਹੜੇ ਕੰਮਾਂ ਕਾਰਾਂ ਤੇ ਜਾ ਰਹੇ ਨੇ, ਚਾਹੇ ਉਹ ਘਰੇ ਵੀ ਹੋਣ, ਔਰ ਗਰਮੀ ਦਾ ਸਾਹਮਣਾ ਹਰ ਕੋਈ ਕਰ ਰਿਹਾ ਹੈ। ਸਾਡੇ ਨਾਲ ਸੰਦੀਪ ਸਿੰਘ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ। ਸੰਦੀਪ ਸਿੰਘ, ਕੀ ਕੁਝ ਹਾਲਾਤ ਨੇ, ਕਿਉਂਕਿ ਮੌਸਮ ਜਿਹੜਾ ਹੈ ਅਲਰਟ ਜਾਰੀ ਕੀਤਾ ਗਿਆ ਹੈ, ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ, ਕੀ ਕੁਝ ਜਾਣਕਾਰੀ ਇਸ ਨੂੰ ਲੈ ਕੇ?
ਜੀ ਬਿਲਕੁਲ ਮਨਪ੍ਰੀਤ, ਅਗਰ ਮੀਂਹ ਦੀ ਗੱਲ ਕਰੀ ਜਾਵੇ ਤਾਂ ਲਗਾਤਾਰ ਮੀਂਹ ਜਿਹੜਾ ਜਦੋਂ ਗਰਮੀ ਵੱਧਦੀ ਹੈ, ਜਦੋਂ ਪਾਰਾ 42 ਤੋਂ 43 ਡਿਗਰੀ ਪਹੁੰਚਦਾ ਤਾਂ ਸ਼ਾਮ ਵੇਲੇ ਮੌਸਮ ਜਿਹੜਾ ਉਹ ਸੁਹਾਵਣਾ ਹੋ ਜਾਂਦਾ। ਇੱਕੋ ਦਮ ਮੌਸਮ ਜਿਹੜਾ ਬਦਲਦਾ ਹੈ ਤੇ ਬਾਰਿਸ਼ ਹੋਣ ਲੱਗ ਜਾਂਦੀ ਹੈ, ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਚੱਲਣ ਲੱਗ ਜਾਂਦੀਆਂ ਨੇ। ਕਈ ਜਗ੍ਹਾ ਦੇ ਉੱਤੇ ਬਿਜਲੀ ਜਿਹੜੀ ਆ ਉਹ ਗਿਰਦੀ ਹੈ। ਕਈ ਜਗ੍ਹਾ ਦੇ ਉੱਤੇ ਅਗਰ ਦੇਖਿਆ ਜਾਵੇ ਤਾਂ ਤੇਜ਼ ਹਵਾਵਾਂ ਜਿਹੜੇ ਚੱਲਦੇ ਹੋਏ ਨਜ਼ਰ ਆਉਂਦੇ ਨੇ, ਜਿਹੜੇ ਕਿ ਲੋਕਾਂ ਦੇ ਘਰਾਂ ਦਾ ਨੁਕਸਾਨ ਕਰਦੀਆਂ ਨੇ, ਪੇੜ ਡਿੱਗਦੇ ਨੇ ਜਾਂ ਫਿਰ ਲੋਕਾਂ ਦੀ ਦੁਕਾਨਾਂ ਦੇ ਬੋਰਡ ਗਿਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਜਿਸ ਦੇ ਚੱਲਦੇ ਅਗਰ ਦੇਖਿਆ ਜਾਵੇ ਤਾਂ ਮੌਸਮ ਜਿਹੜਾ ਜਿਵੇਂ ਹੀ ਗਰਮੀ ਦਾ ਕਹਿਰ ਜਦੋਂ ਆਉਂਦਾ ਤਾਂ ਉਸ ਤੋਂ ਬਾਅਦ ਬਦਲ ਜਾਂਦਾ ਮੌਸਮ ਸ਼ਾਮ ਨੂੰ। ਜੀ
ਜੀ ਸੰਦੀਪ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਸਡਨਲੀ ਮੌਸਮ ਜਿਹੜਾ ਬਦਲ ਜਾਂਦਾ ਹੈ, ਉਸ ਦੇ ਕਾਰਨ ਲੋਕ ਵੀ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਨੇ।
ਜੀ ਬਿਲਕੁਲ, ਦੇਖੋ ਮੌਸਮ ਜਦੋਂ ਇੱਕ ਤਾਂ ਗਰਮੀ ਦਾ ਹੁੰਦਾ, ਉਸ ਸਮੇਂ ਇੱਕਦਮ ਜਦੋਂ ਮੌਸਮ ਠੰਡਾ ਹੋ ਜਾਂਦਾ ਤਾਂ ਗਰਮ ਸਰਦ ਜ਼ਰੂਰ ਕਿਤੇ ਨਾ ਕਿਤੇ ਵਿਅਕਤੀ ਜਿਹੜੇ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਚੱਲਦਿਆਂ ਬਿਮਾਰੀਆਂ ਜਿਹੜੀਆਂ ਨੇ ਉਹ ਜ਼ਰੂਰ ਵਿਅਕਤੀ ਨੂੰ ਜਕੜ ਲੈਂਦੀਆਂ ਨੇ। ਹਾਲਾਂਕਿ ਜੇਕਰ ਕਿਹਾ ਜਾਵੇ ਤਾਂ ਮੌਸਮ ਅੱਜ ਦਾ ਬਿਲਕੁਲ ਸਾਫ਼ ਹੈ। ਬੀਤੀ ਰਾਤ ਜਿਹੜਾ ਉਹ ਜ਼ਰੂਰ ਰੁਕ ਰੁਕ ਕੇ ਬਾਰਿਸ਼ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਹੁੰਦੀ ਹੋਈ ਨਜ਼ਰ ਆਈ ਹੈ, ਪਰ ਹੁਣ ਸਵੇਰ ਦੇ ਸਵੇਰ ਵੇਲੇ ਦੇਖੀਏ ਤਾਂ ਟੈਂਪਰੇਚਰ ਜਿਹੜਾ ਪਾਰਾ ਜਿਹੜਾ ਉਹ ਵਧਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ
ਅੱਜ ਵੀ ਸੰਦੀਪ ਜਿਹੜਾ ਭਾਰੀ ਜਿਹੜੇ ਮੀਂਹ ਅਲਰਟ ਕੀਤਾ ਹੋਇਆ ਮੌਸਮ ਵਿਭਾਗ ਦੇ ਵੱਲੋਂ, ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਮੀਂਹ ਪੈ ਸਕਦਾ ਹੈ।
ਜੀ ਬਿਲਕੁਲ, ਦੇਖੋ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਅਗਰ ਮੌਸਮ ਵਿਭਾਗ ਦੀ ਗੱਲ ਮੰਨੀਏ ਤਾਂ ਅਲਰਟ ਜ਼ਰੂਰ ਜਾਰੀ ਹੈ। ਭਾਰੀ ਮੀਂਹ ਤੇ ਤੇਜ਼ ਹਵਾਵਾਂ ਚੱਲਣ ਦਾ ਜਿਹੜਾ ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਜਿਹੜੀ ਕੀਤੀ ਗਈ ਹੈ, ਕਿਉਂਕਿ ਅਗਰ ਇਹਨਾਂ ਦੀ ਗੱਲ ਕਰੀਏ, ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਕਹਿੰਦੇ ਨੇ ਕਿ ਨੋਰਥਰਨ ਡਿਸਟਰਬੈਂਸ ਕਰਕੇ ਇਹ ਸਾਰਾ ਕੁਝ ਹੁੰਦਾ ਹੋਇਆ ਨਜ਼ਰ ਆ ਰਿਹਾ।
ਜੀ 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 ਜਿਵੇਂ ਕਿ ਅਸੀਂ ਦੇਖਿਆ ਸੀ ਅਸਾਮ ਤੋਂ ਤਸਵੀਰਾਂ ਆਈਆਂ ਸੀਗੀਆਂ, ਬਾੜ੍ਹ ਦੇ ਕਾਰਨ ਲੋਕ ਕਿੰਨੇ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਜਦੋਂ ਬਾੜ੍ਹ ਆਈ ਸੀਗੀ ਤਾਂ ਪੰਜਾਬ ਦੇ ਵਿੱਚ ਕਿੰਨਾ ਬੁਰਾ ਹਾਲ ਸੀਗਾ, ਕਿੰਨੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜਾ ਹੈ ਭਾਰੀ ਤਾਦਾਦ ਦੇ ਵਿੱਚ ਪਿਆ ਤੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋਏ ਨੇ, ਲੋਕਾਂ ਦੇ ਕੰਮਾਂ ਕਾਰਾਂ ਤੇ ਅਸਰ ਪਿਆ ਹੈ, ਲੋਕਾਂ ਦੇ ਘਰ ਵੀ ਟੁੱਟੇ ਨੇ।
ਹਾਂ ਜੀ ਬਿਲਕੁਲ, ਦੇਖੋ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲਾਂ ਦੇ ਵਿੱਚ ਕਾਫੀ, ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਕਾਫੀ ਬਰਸਾਤ ਜਿਹੜੀ ਹੁੰਦੀ ਹੋਈ ਨਜ਼ਰ ਆਈ ਤੇ ਰਿਕਾਰਡ ਦੇ ਵਿੱਚ ਰਿਕਾਰਡ ਜਿਹੜਾ ਉਹ ਤੋੜਦੀ ਹੋਈ ਨਜ਼ਰ ਆਈ। ਹਾਲਾਂਕਿ ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਉਹ ਕਾਫੀ ਚੰਡੀਗੜ੍ਹ ਦੀ ਸੜਕਾਂ ਦੇ ਉੱਤੇ, ਮੋਹਾਲੀ ਦੇ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦਿਆਂ ਇੱਕ ਤਾਂ ਰਿਕਾਰਡ ਜ਼ਰੂਰ ਟੁੱਟਿਆ, ਪਰ ਗਰਮੀ ਤੋਂ ਰਾਹਤ ਜਿਹੜੀ ਆ ਉਹ ਲੋਕਾਂ ਨੂੰ ਜ਼ਰੂਰ ਮਿਲਦੀ ਹੋਈ ਨਜ਼ਰ ਆਈ। ਪ੍ਰਸ਼ਾਸਨ ਦੀ ਪੋਲ ਵੀ ਖੁੱਲ੍ਹਦੀ ਹੋਈ ਨਜ਼ਰ ਆਈ, ਕਿਉਂਕਿ ਪ੍ਰਸ਼ਾਸਨ ਜਿਹੜਾ ਮਾਨਸੂਨ ਆਉਣ ਤੋਂ ਪਹਿਲਾਂ ਜ਼ਰੂਰ ਸਫਾਈਆਂ ਜਿਹੜੀਆਂ ਉਹ ਕਰ ਲੈਂਦੇ ਨੇ, ਪਰ ਸਫਾਈਆਂ ਹੋਣ ਦੇ ਬਾਵਜੂਦ ਵੀ ਜੇਕਰ ਸੜਕਾਂ ਦੇ ਉੱਤੇ ਪਾਣੀ ਖੜਦਾ ਤਾਂ ਕਿਤੇ ਨਾ ਕਿਤੇ ਇਹ ਵੀ ਸਵਾਲੀਆ ਨਿਸ਼ਾਨੇ ਦੇ ਉੱਤੇ ਜਾਂਦਾ ਹੋਇਆ ਨਜ਼ਰ ਆਉਂਦਾ ਹੈ। ਜੀ,
ਜਿਵੇਂ ਕਿ ਤੁਸੀਂ ਕਿਹਾ ਕਿ ਸੜਕਾਂ ਤੇ ਪਾਣੀ ਖੜ ਜਾਂਦਾ ਹੈ ਤਾਂ ਮਲੇਰੀਆ, ਡੇਂਗੂ ਦਾ ਵੀ ਖਤਰਾ ਨਾਲ ਦੀ ਨਾਲ ਵੱਧ ਜਾਂਦਾ ਹੈ, ਉੱਥੇ ਲੋਕਾਂ ਦੇ ਸਿਹਤ ਤੇ ਵੀ ਕਾਫੀ ਜ਼ਿਆਦਾ ਫਰਕ ਪੈਂਦਾ ਹੈ। ਪਰ ਇੱਕ ਸਾਈਡ ਜੇ ਗੱਲ ਕੀਤੀ ਜਾਵੇ ਗਰਮੀ ਦੀ ਤਾਂ ਲੋਕ ਗਰਮੀ ਤੋਂ ਵੀ ਕਾਫੀ ਜ਼ਿਆਦਾ ਪਰੇਸ਼ਾਨ ਨੇ, ਤਾਂ ਉਹ ਤੇ ਜੇ ਬਾਰਿਸ਼ ਹੁੰਦੀ ਹੈ ਤਾਂ ਲੋਕ ਬਾਰਿਸ਼ ਤੋਂ ਵੀ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਉਂਦੇ ਨੇ।
ਜੀ ਬਿਲਕੁਲ, ਅਗਰ ਗੱਲ ਕਰੀਏ ਤਾਂ ਇਸ ਸਮੇਂ ਦੀ, ਤਾਂ ਇਸ ਸਮੇਂ ਇੰਨੀ ਗਰਮੀ ਨਹੀਂ ਪੈ ਪਾ ਰਹੀ ਜਿੰਨੀ ਕਿ ਪਿਛਲੇ ਸਾਲਾਂ ਦੇ ਵਿੱਚ ਪਈ ਹੈ, ਕਿਉਂਕਿ ਪਾਰਾ ਜਿਹੜਾ ਜਦੋਂ 40 ਤੋਂ 42 ਡਿਗਰੀ ਪਹੁੰਚਦਾ ਤਾਂ ਨਾਲ ਦੇ ਨਾਲ ਜਿਹੜੀ ਹੈ ਬਰਸਾਤ ਹੋ ਜਾਂਦੀ ਹੈ, ਤਾਂ ਪਾਰਾ ਇੱਕਦਮ ਫੇਰ ਡਿੱਗ ਜਾਂਦਾ।
ਜੀ
ਉਸ ਤੋਂ ਬਾਅਦ ਅਗਲੇ ਦਿਨ ਫੇਰ ਦੁਬਾਰਾ ਧੁੱਪ ਚੜ੍ਹਦੀ ਹੈ, ਫਿਰ ਦੁਬਾਰਾ ਪਾਰਾ ਚੜ੍ਹਦਾ, ਫਿਰ ਬਾਰਿਸ਼ ਹੋ ਜਾਂਦੀ ਹੈ। ਤਾਂ ਕੰਟੀਨਿਊਸਲੀ ਇਸੀ ਤਰ੍ਹਾਂ ਜਿਹੜਾ ਮੌਸਮ ਚੰਡੀਗੜ੍ਹ ਦਾ ਰਹਿੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਇਸੇ ਚੱਲਦੇ ਜੇਕਰ ਵਿਅਕਤੀ ਦੀ ਗੱਲ ਕਰੀ ਜਾਵੇ, ਹਾਲਾਂਕਿ ਜੇਕਰ ਮੌਸਮ ਵਿਗਿਆਨੀਆਂ ਦੀ ਗੱਲ ਕਰੀ ਜਾਵੇ, ਮੌਸਮ ਵਿਗਿਆਨੀ ਖੁਦ ਕਹਿੰਦੇ ਨੇ ਕਿ ਵੈਸਟਰਨ ਡਿਸਟਰਬੈਂਸ ਜਿਹੜੀ ਆ ਉਹਦੇ ਕਾਰਨ ਇਹ ਸਭ ਕੁਝ ਹੁੰਦਾ ਹੋਇਆ ਨਜ਼ਰ ਆ ਰਿਹਾ। ਜੇਕਰ ਡਾਕਟਰਾਂ ਦੀ ਮੰਨੀਏ, ਡਾਕਟਰ ਮਾਹਿਰਾਂ ਦੀ ਮੰਨੀਏ, ਤਾਂ ਡਾਕਟਰ ਕਹਿੰਦੇ ਨੇ ਕਿ ਦਿਨ ਦੇ ਵੇਲੇ ਤੁਸੀਂ ਘਰ ਤੋਂ ਬਾਹਰ ਨਾ ਨਿਕਲੋ।
ਜੀ
11 ਤੋਂ 4 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਕਿ ਘਰ ਤੋਂ ਬਾਹਰ ਨਾ ਨਿਕਲੋ ਜੇਕਰ ਜ਼ਰੂਰੀ ਕੰਮ ਨਹੀਂ ਹੈ। ਜੇਕਰ ਜ਼ਰੂਰੀ ਕੰਮ ਹੈ ਤਾਂ ਤੁਸੀਂ ਘਰ ਤੋਂ ਬਾਹਰ ਨਿਕਲੋ। ਹਾਲਾਂਕਿ ਬੱਚਿਆਂ ਅਤੇ ਬਜ਼ੁਰਗਾਂ ਦੇ ਲਈ ਜ਼ਰੂਰ ਕਿਤੇ ਨਾ ਕਿਤੇ ਗਾਈਡਲਾਈਨ ਜਿਹੜੀ ਜਾਰੀ ਕੀਤੀ ਗਈ ਕਿ ਜੇਕਰ ਕਿਸੇ ਵਿਅਕਤੀ ਨੂੰ ਬਾਹਰ ਧੁੱਪ ਦੇ ਵਿੱਚ ਕਮਜ਼ੋਰੀ ਦਿਖਾਈ ਦਿੰਦੀ ਹੈ ਤਾਂ ਉਹ ਡਾਕਟਰ ਦੇ ਨਾਲ ਸੰਪਰਕ ਕਰੇ। ਹਾਲਾਂਕਿ ਪਾਣੀ ਜਿਹੜਾ ਸਭ ਤੋਂ ਜ਼ਿਆਦਾ ਪੀਣ ਦੇ ਲਈ ਕਿਹਾ ਗਿਆ ਤੇ ਕੋਲਡ ਡਰਿੰਕਸ ਤੋਂ ਬੱਚਿਆਂ ਨੂੰ ਦੂਰ ਰਹਿਣ ਲਈ ਕਿਹਾ ਗਿਆ ਕਿ ਕੋਲਡ ਡਰਿੰਕ ਜਿਹੜੀ ਨੇ ਉਸ ਤੋਂ ਬੱਚੇ ਦੂਰ ਦੂਰ ਰਹਿਣ, ਪਰ ਤਰਲ ਪਦਾਰਥ ਜੇਕਰ ਲੱਸੀ ਦੀ ਗੱਲ ਕਰ ਲਈਏ ਜਾਂ ਕਰ ਜੂਸ ਦੀ ਗੱਲ ਕਰ ਲਈਏ ਜਾਂ ਕਰ ਗੱਲ ਕਰ ਲਈਏ ਸ਼ਿਕੰਜਵੀ ਦੀ, ਤਾਂ ਲਗਾਤਾਰ ਨਿੰਬੂ ਪਾਣੀ ਪੀਣ ਨੂੰ ਵੀ ਜ਼ਰੂਰ ਡਾਕਟਰਸ ਕਹਿੰਦੇ ਨੇ ਕਿ ਘਰ ਦਾ ਬਣਿਆ ਹੋਇਆ ਸਮਾਨ ਜਿਹੜਾ ਉਹ ਪੀਤਾ ਜਾਵੇ, ਪਾਣੀ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਜਾਵੇ।
ਜੀ
ਜੀ
ਜੀ ਸੰਦੀਪ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਪਾਣੀ ਦੀ ਵਰਤੋਂ ਸਭ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ ਕਿਉਂਕਿ ਜੂਨ ਜੁਲਾਈ ਦਾ ਮਹੀਨਾ ਹੈ, ਬਹੁਤ ਜ਼ਿਆਦਾ ਤਪਸ਼ ਹੁੰਦੀ ਹੈ ਇਸ ਮਹੀਨੇ ਦੇ ਵਿੱਚ, ਅਗਸਤ ਦੇ ਵਿੱਚ ਮਹੀਨੇ ਦੇ ਵਿੱਚ ਵੀ ਕਾਫੀ ਜ਼ਿਆਦਾ ਤਪਸ਼ ਹੁੰਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ ਭਾਰੀ ਮੀਂਹ ਬਹੁਤ ਜ਼ਿਆਦਾ ਹੁੰਦਾ ਹੈ ਪੰਜਾਬ ਦੇ ਵਿੱਚ ਜਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦਾ ਹੈ। ਉਹ ਤੇ ਮੌਸਮ ਦੇ ਨਾਲ ਬੱਚਿਆਂ ਦੀ ਸਿਹਤ ਤੇ ਫਰਕ ਪੈਂਦਾ ਹੈ, ਬਜ਼ੁਰਗਾਂ ਦੀ ਸਿਹਤ ਤੇ ਫਰਕ ਪੈਂਦਾ ਹੈ। ਸੋ ਇਹ ਇਹਤਿਆਤ ਵਰਤਣ ਦੀ ਕਾਫੀ ਜ਼ਿਆਦਾ ਲੋੜ ਹੈ ਲੋਕਾਂ ਨੂੰ।
ਜੀ ਬਿਲਕੁਲ, ਜੇਕਰ ਅਗਸਤ ਦੀ ਗੱਲ ਕਰੀਏ ਤਾਂ ਅਗਸਤ ਦੇ ਨੇੜੇ ਤੇੜੇ ਜਿਹੜਾ ਮਾਨਸੂਨ ਪੰਜਾਬ ਦੇ ਵਿੱਚ ਪਹੁੰਚ ਜਾਂਦਾ ਹੈ, ਤਾਂ ਜਿਸ ਦੇ ਚੱਲਦਿਆਂ ਬਾਰਿਸ਼ਾਂ ਜਿਹੜੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਬਿਮਾਰੀਆਂ ਜਿਹੜੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਗਰਮੀਆਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਸਰਦੀਆਂ ਹੋਣ ਤੇ ਲੱਗਦੀਆਂ ਨੇ, ਜਦੋਂ ਮੌਸਮ ਚੇਂਜ ਹੁੰਦਾ ਤਾਂ ਉਸ ਸਮੇਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਤਾਂ ਉਦੋਂ ਨਿਜਾਤ ਵੀ ਜਿਹੜੀ ਆ ਉਹ ਮਿਲਦੀ ਹੋਈ ਨਜ਼ਰ ਆਉਂਦੀ ਹੈ।
ਜੀ ਸੰਦੀਪ, ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਭਾਰੀ ਮੀਂਹ ਦਾ ਅਲਰਟ ਜਿਹੜਾ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਹੈ। ਅੱਜ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ।